ਉਹ ਹੁੰਦਾ ਵੀ ਪਿੱਛੋਂ ਕਿਸੇ ਨੇ ਕੀਤਾ, ਉਹ ਕਾਮਯਾਬ ਨਹੀਂ ਹੋਇਆ, ਅਸੀਂ ਕੀਤਾ ਤਾਂ ਕੋਈ ਸੋਧ ਕੀਤੀ ਆ, ਸੋਧ ਨੂੰ ਜੁਗਾੜਬਾਜੀ ਆਖੋ।
ਓਕੇ, ਵੀ ਚੀਜ਼ ਗਲਤ ਆ ਉਹਨੂੰ ਸੋਧ ਕੇ ਸਹੀ ਕਰਕੇ।
ਸੋਧ ਕੇ ਸੋਹਣਾ ਕੀਤਾ, ਹਾਂ, ਉੱਥੇ ਤਾਂ ਜੁਗਾੜਬਾਜੀ ਚੰਗੀ ਆ।
ਹਾਂ।
ਜੇ ਜੁਗਾੜਬਾਜੀ ਜੇ ਅਗਲੇ ਨੂੰ ਵਾਂਝੀ ਗੱਡ ਕੇ ਦੇ ਤਾ, ਲੈ ਚੜ੍ਹ ਜਾ ਉੱਤਰ ਜਾਓ, ਕੀ ਫਾਇਦਾ?
ਹੂੰ। ਨਹੀਂ, ਫਿਰ ਉਹ ਤਾਂ ਸਵਾਦ ਨਹੀਂ।
ਨੁਕਸਾਨ।
ਹੂੰ।
ਹੁਣ ਆਪਣੇ ਕੋਲੇ ਤੁਸੀਂ ਵੇਖੀ ਜਾਂਦੇ ਆ, ਰੱਬ ਦੀ ਕਿਰਪਾ, ਸੋਹਣਾ ਸਾਰਾ ਕੰਮ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ।
ਸੋਹਣਾ, ਬਾਬੇ ਦੀ ਮਿਹਰ ਨਾਲ ਬਹੁਤ ਵਧੀਆ। ਹਾਂ।
ਟਰੈਕਟਰ ਵੀ ਸਾਲ ਦੇ ਮੈਂ 2-3 ਨਵੇਂ ਤਿਆਰ ਕਰਕੇ ਦਿੰਦਾ, ਇਹ ਤੋਂ ਬਾਅਦ ਬਾਕੀ ਸਾਰੀ ਰਿਪੇਅਰਿੰਗ ਕਰਦਾ।
ਹੂੰ।
ਹੁਣ ਨਵੇਂ ਟਰੈਕਟਰਾਂ ਦਾ ਬੜਾ ਰਿਵਾਜ ਚੱਲਿਆ, ਤਿਆਰ ਕਰਾਉਣੇ ਆ ਪੁਰਾਣੇ, ਉਹਨੂੰ ਨਵਾਂ ਬਣਾਉਣਾ, ਫਿਰ ਬਈ ਆਹੂ ਲੈਂਦੇ ਆਹੂ ਮੈਂ ਲੋਹੜਿਆਂ ਦੇ ਲੈਂਦੇ ਆ।
ਹੂੰ। ਵੀਡੀਓ ਸ਼ੂਟ ਕਰਕੇ ਹਟੇ ਆ ਆਪਾਂ ਹੁਣ।
ਹਟੇ ਆ, ਕੀ ਨਿਕਲਿਆ ਉਹ 'ਚੋਂ ਹੁਣ ਉਹ ਟਰੈਕਟਰ ਦਾ? ਇੱਥੇ ਦਿੱਕਤ ਆ। ਹੁਣ ਬਾਈਆਂ ਨੂੰ ਵੀ ਆਪਾਂ ਰਾਏ ਦੇ ਦਿੰਨੇ ਆ, ਜਿਹੜੇ ਬੰਦੇ ਨੇ ਨਵਾਂ ਟਰੈਕਟਰ ਤਿਆਰ ਕਰਾਉਣ ਲੱਗਿਆ ਨਾ, ਪਹਿਲਾਂ ਤਾਂ ਜਿਹੜੇ ਸ਼ਹਿਰ ਚੋਂ ਕਰਾਉਂਦੇ ਆ ਉਸ ਬੰਦੇ ਦਾ ਸ਼ਹਿਰ ਦੇ ਵਿੱਚ ਜਿਹੜੀਆਂ ਸਪੇਅਰ ਪਾਰਟ ਵਾਲੀਆਂ ਦੁਕਾਨਾਂ, ਕੋਈ ਜੇ 10 ਦੁਕਾਨਾਂ ਤਾਂ ਘੱਟੋ ਘੱਟ 8 ਤੇ ਤਾਂ ਜਾਓ, ਉਹਦਾ ਰਿਕਾਰਡ ਪਤਾ ਕਰਕੇ ਉਹ ਵੀ ਸਪੇਅਰ ਪਾਰਟ ਵਾਲਿਆਂ ਨਾਲ ਕਿਵੇਂ ਨਿਭਦਾ, ਕਿਵੇਂ ਦਾ
ਹੂੰ। ਹੂੰ। ਵੀ ਉਹਦਾ ਵਿਹਾਰ ਚੈੱਕ ਕਰੋ। ਹਾਂ, ਵੀ ਬੰਦਾ ਕਿਵੇਂ ਦਾ, ਜੇ ਉਹਨਾਂ ਨਾਲ ਚੰਗਾ ਤੇ ਤੁਹਾਡੇ ਨਾਲ ਵੀ ਚੰਗਾ ਹੀ ਚੱਲੂ।
ਚੱਲੂਗਾ। ਪਹਿਲਾਂ ਤਾਂ ਉੱਥੇ, ਜੇ ਉੱਥੇ ਡਿਫਾਲਟਰ ਚੱਲੀ ਜਾਂਦਾ, ਤੁਹਾਡੇ ਟਰੈਕਟਰ ਨੂੰ ਥੋੜ੍ਹਾ ਫੁੱਲ ਲੱਗ ਦੇਊਗਾ।
ਤੇ ਤੁਹਾਡਾ ਕਿਹੜਾ ਮਾਮੇ ਦਾ ਪੁੱਤ ਆ?
ਹਾਂ, ਅੱਛਾ, ਐਦੂ ਗਾਂਹ ਜਾ ਕੇ ਜਿਹੜੇ ਬੰਦੇ ਕੋਲੇ ਤੁਸੀਂ ਕੰਮ ਕਰਾਈ ਜਾਂਦੇ ਆ, ਪਹਿਲਾਂ ਉਹਦੇ ਕੋਲੇ ਬੈਠੋ, ਗੱਲਬਾਤ ਕਰੋ।
ਹੂੰ, ਗੱਲ।